ਘਰਦਿਆਂ ਦੇ ਬੋਝ ਬਣੇ ਬੈਠੇ ਆ, ਜਿਹੜੇ ਕਹਿੰਦੇ ਸੀ ਦੋ ਮਹੀਨਿਆਂ 'ਚ ਕੋਈ ਟ੍ਰੇਡਿੰਗ ਸਿੱਖ ਕੇ ਟ੍ਰੇਡਰ ਨਹੀਂ ਬਣ ਜਾਂਦਾ, ਅੱਜ ਉਹਨਾਂ ਲਈ ਵੀ ਜਵਾਬ ਹੈਗਾ। ਇਹ ਮੰਥਲੀ Profit And Loss ਵਾਲੀ ਵੀਡੀਓ ਆ। ਅੱਜ ਮੈਂ ਤੁਹਾਨੂੰ ਆਪਣਾ profit Loss ਨਹੀਂ ਦਿਖਾਊਂਗਾ, ਅੱਜ ਦਿਖਾਊਂਗਾ ਮੈਂ ਤੁਹਾਨੂੰ ਆਪਣੇ ਸਟੂਡੈਂਟ ਦਾ profit Loss। ਜਿਹੜੇ ਸਟੂਡੈਂਟ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਮੇਰੇ ਕੋਲੇ ਆਏ ਸੀਗੇ, ਉਹਨਾਂ ਨੂੰ stockmarket ਦਾ ਇਕੱਲਾ ਨਾਮ ਪਤਾ ਸੀਗਾ, ਉਹਨਾਂ ਨੂੰ ਕਾਲ ਪੁੱਟ ਕੀ ਹੁੰਦਾ, ਆਪਸ਼ਨ ਟ੍ਰੇਡਿੰਗ ਕੀ ਹੁੰਦਾ, ਇਹ ਵੀ ਨਹੀਂ ਪਤਾ ਸੀਗਾ। ਉਹਨਾਂ ਦੇ ਅੱਜ ਮੈਂ ਆਪਸ਼ਨ ਟ੍ਰੇਡਿੰਗ ਦੇ ਵਿੱਚ profit ਦਿਖਾਊਂਗਾ। ਜਿਹੜੇ ਕਹਿੰਦੇ ਸੀ ਦੋ ਮਹੀਨਿਆਂ 'ਚ ਕੋਈ ਟ੍ਰੇਡਿੰਗ ਸਿੱਖ ਕੇ ਟ੍ਰੇਡਰ ਨਹੀਂ ਬਣ ਜਾਂਦਾ, ਅੱਜ ਉਹਨਾਂ ਲਈ ਵੀ ਜਵਾਬ ਹੈਗਾ। ਪੀਐਨਐਲ ਦੀ ਵੀਡੀਓ ਪੂਰੀ ਦੇਖ ਲਿਓ। ਤੇ ਜੇ ਤੁਸੀਂ ਅੱਜ ਵੀ ਘਰੇ ਬੈਠੇ ਆ, ਪਲੱਸ ਟੂ ਕਰਕੇ, ਬੀਏ ਕਰਕੇ ਘਰਦਿਆਂ ਦੇ ਬੋਝ ਬਣੇ ਬੈਠੇ ਆ, ਤਾਂ ਇਹ ਵੀਡੀਓ ਦੇਖਣ ਤੋਂ ਬਾਅਦ ਵੀ ਤੁਹਾਡਾ ਜੇ ਖੂਨ ਨਾ ਨਾ ਖੌਲਿਆ ਤਾਂ ਤੁਹਾਡਾ ਕੁਝ ਨਹੀਂ ਹੋ ਸਕਦਾ। ਆਹ ਦੇਖੋ, ਪਹਿਲਾਂ ਸੋਲਾਂ ਹਜ਼ਾਰ ਇੱਕ ਮਹੀਨੇ ਦਾ, ਦੂਜੇ ਦਾ ਹੈਗਾ ਤਿੰਨ ਮਹੀਨੇ ਪਹਿਲਾਂ ਸ਼ੁਰੂ ਕੀਤੇ ਸੀ, ਢਾਈ ਮਹੀਨੇ ਪਹਿਲਾਂ, ਇਹ ਹੈਗਾ ਉਣੰਜਾ ਹਜ਼ਾਰ ਰੁਪਈਆ। ਤੇ ਤੀਜਾ profit Loss ਇਹ ਹੈਗਾ ਬਾਰਾਂ ਹਜ਼ਾਰ ਰੁਪਈਆ ਇੱਕ ਮਹੀਨੇ ਦਾ, ਤੇ ਪਹਿਲਾ ਮਹੀਨਾ ਸੀ ਇਹਦਾ ਟ੍ਰੇਡਿੰਗ ਦਾ, ਤੇ ਇਹਦਾ ਵੀ ਇੱਕ ਮਹੀਨਾ ਪਿਛਲੇ ਮਹੀਨੇ ਟ੍ਰੇਡਿੰਗ ਸ਼ੁਰੂ ਕੀਤੀ ਸੀ ਇਹ ਬੰਦੇ ਨੇ, ਇਹਦਾ ਹੈਗਾ ਗਿਆਰਾਂ ਹਜ਼ਾਰ ਰੁਪਈਆ। ਇਹ ਮੇ- ਬੰਦੇ ਨੇ ਤਿੰਨ ਮਹੀਨੇ ਪਹਿਲਾਂ ਟ੍ਰੇਡਿੰਗ ਸ਼ੁਰੂ ਕੀਤੀ ਸੀ, ਇਹਨੂੰ ਵੀ ਕੁਛ ਨਹੀਂ ਪਤਾ ਸੀ stockmarket ਦਾ, ਤੇ ਇਹਦਾ profit ਹੈਗਾ ਚਾਲੀ ਹਜ਼ਾਰ ਰੁਪਏ ਦਾ। ਅਗਲਾ ਆ ਗਿਆ ਡੇਢ ਲੱਖ ਰੁਪਈਆ, ਇਹ ਵੀ ਤਿੰਨ ਮਹੀਨੇ ਪਹਿਲਾਂ ਹੀ ਸ਼ੁਰੂ ਕੀਤੀ ਸੀ ਇਹਨੇ। ਜੇ ਤੁਸੀਂ ਹੁਣ ਸਿੱਖਣਾ ਚਾਹੁੰਦੇ ਆ ਤਾਂ ਸਾਨੂੰ ਨੀਚੇ ਦਿੱਤੇ ਨੰਬਰਾਂ ਤੇ ਕੰਟੈਕਟ ਕਰੋ, ਅਸੀਂ ਇਕੱਲੇ ਇਕੱਲੇ ਸਟੂਡੈਂਟ ਨਾਲ ਵੀ ਮਿਲਾ ਦਾਂਗੇ, ਉਹਨਾਂ ਤੋਂ ਪੁੱਛਣਾ ਉਹਨਾਂ ਤੋਂ ਪੁੱਛ ਸਕਦੇ ਆ, ਤੇ ਜਾਂ ਫਿਰ ਤੁਸੀਂ ਸਾਡਾ ਖੁਦ ਦਾ profit ਦੇਖਿਓ। ਤੁਹਾਡੇ ਮੋਬਾਈਲ ਤੇ ਤੁਹਾਡੇ ਲੈਪਟਾਪ ਤੇ ਅਸੀਂ ਲੌਗਇਨ ਕਰਕੇ ਦੇਵਾਂਗੇ ਆਪਦਾ ਅਕਾਊਂਟ, ਉੱਥੇ ਚੈੱਕ ਕਰੋ, ਵੈਰੀਫਾਈ ਕਰੋ, ਡੇਲੀ ਦੇ profit ਦੇਖੋ। ਜੇ ਜੋ ਸਾਰੇ profit ਸੀਗੇ ਸਾਰਿਆਂ ਦੇ ਵਿੱਚ ਆਈਡੀ ਅਲੱਗ-ਅਲੱਗ ਸੀ, ਤੇ ਨਾਲੇ ਦੇਖੋ ਐਕੂਰੇਸੀ ਕਿੰਨੀ ਆ, ਅੱਸੀ ਪਰਸੈਂਟ ਐਕੂਰੇਸੀ ਨਾਲ ਨਵੇਂ ਟ੍ਰੇਡਰ profit ਬਣਾ ਰਹੇ ਆ। ਧੰਨਵਾਦ ਜੀ।